ਟਿਕਟ ਕੱਟੀ ਜਾਣੀ, ਕਿਉਂਕਿ ਦੁੱਖ ਇਸ ਕਰਕੇ ਨਹੀਂ ਹੁੰਦਾ ਵੀ ਟਿਕਟ ਕੱਟੀ ਗਈ ਹੈ। ਟਿਕਟ ਤਾਂ ਕਿਸੇ ਦੀ ਕੱਟ ਕੇ ਮੈਨੂੰ ਦਿੱਤੀ ਸੀ, ਮੇਰੀ ਕੱਟ ਕੇ ਕਿਸੇ ਹੋਰ ਨੂੰ ਦਿੱਤੀ, ਇਹ ਤਾਂ ਜ਼ਿੰਦਗੀ ਦਾ ਰੂਟੀਨ ਹੈ। ਦੁੱਖ ਇਸ ਗੱਲ ਦਾ ਹੁੰਦਾ ਵੀ 5 ਸਾਲ ਤੁਸੀਂ ਕੰਮ ਕਰਦੇ ਹੋ, ਲੋਕਾਂ ਨੂੰ ਆਪਣੇ ਨਾਲ ਜੋੜਦੇ ਹੋ, ਪਾਰਟੀ ਨਾਲ ਜੋੜਦੇ ਹੋ, ਉਹ ਲੋਕ ਵਿਚਾਰੇ ਇੰਨੇ ਦੁਖੀ ਹੋ ਜਾਂਦੇ ਨੇ ਬਾਅਦ 'ਚ ਵੀ ਹੁਣ ਕੋਈ ਨਵਾਂ ਬੰਦਾ ਆਊਗਾ, ਅਪਰੋਚੇਬਲ ਹੋਊਗਾ ਕਿ ਨਹੀਂ ਹੋਊਗਾ, ਅਸੀਂ ਕੀ ਕਰਾਂਗੇ, ਕਦੋਂ ਉਹਦੇ ਨਾਲ ਜਾਣ ਪਛਾਣ ਹੋਊਗੀ, ਕਦੋਂ ਸਾਡੇ ਕੰਮ ਹੋਣਗੇ, ਹਾਂਜੀ। ਤੇ ਇਸ ਕਰਕੇ ਉਹਨਾਂ ਦੇ ਜਿਹੜੇ ਟੈਲੀਫੋਨ ਨੇ ਬਾਰ-ਬਾਰ, ਉਹ ਫਿਰ ਮਨ ਨੂੰ ਦੁਖੀ ਕਰਦੇ ਨੇ। ਹੋਰ ਕੋਈ ਗੱਲ ਨਹੀਂ ਹੈ, ਕਿਸੇ ਦੀ ਕੱਟ ਕੇ ਮੈਨੂੰ ਮਿਲੀ ਸੀਗੀ, ਮੇਰੀ ਕੱਟ ਕੇ ਕਿਸੇ ਨੂੰ ਦੇ ਦਿੱਤੀ ਹੈ। ਚਲੋ, ਇਹ ਪਾਰਟੀ ਦਾ ਆਪਣਾ, ਮੈਂ ਸਮਝਦਾ ਨੀਤੀ ਹੈ ਪਾਰਟੀ ਦੀ, ਉਹ ਕੀ ਕਹਿੰਦੀ ਹੈ, ਕੀ ਕਰਦੀ ਹੈ। ਸਾਡੀ ਜਿਹੜੀ ਪਾਰਟੀ ਕਾਂਗਰਸ ਪਾਰਟੀ ਹੈ, ਇੰਡੀਅਨ ਨੈਸ਼ਨਲ ਕਾਂਗਰਸ ਪਾਰਟੀ, ਇਹ ਇੱਕ ਮੈਂ ਸਮਝਦਾ ਵੀ ਅਨੁਸ਼ਾਸਨ ਤੇ ਚੱਲਣ ਵਾਲੀ ਪਾਰਟੀ ਹੈ ਤੇ ਅਸੀਂ ਲੋਕ ਜਿਹੜੇ ਆ ਵਰਕਰ, ਅਸੀਂ ਅਨੁਸ਼ਾਸਨ ਦੇ ਵਿੱਚ ਰਹਿ ਕੇ ਅਸੀਂ ਕੋਈ ਇਸ ਗੱਲ ਤੇ ਕਿੰਤੂ ਪਰੰਤੂ ਕਰਨਾ ਠੀਕ ਨਹੀਂ ਸਮਝਦੇ। ਜੋ ਪਾਰਟੀ ਦਾ ਹੁਕਮ ਹੈ, ਉਹ ਸਿਰ ਮੱਥੇ ਤੇ ਹੈ। ਉਹ ਸਿਆਣੇ ਕਹਿੰਦੇ ਨੇ ਬਈ ਮਤਲਬ ਸਰੇ ਤਸਲੀਮ ਖਮ ਹੈ ਜੋ ਮਿਜ਼ਾਜੇ ਯਾਰ ਮੇਂ ਆਏ। ਜੋ ਮਤਲਬ ਪਾਰਟੀ ਨੇ ਹੁਕਮ ਕਰਤਾ, ਉਹ ਸਿਰ ਝੁਕਾ ਕੇ ਮੰਨ ਲਿਆ।
एक महिला को उम्मीदवार बनाना कितना सही है? जीत पाएगी?
ਜਿੱਤਣ ਦਾ ਜਾਂ ਹਾਰਨ ਦਾ ਜਿਹੜਾ ਤਾਲੁਕ ਹੈ, ਕਈ ਵਾਰੀ ਕਿਸਮਤ ਤੇ ਹੁੰਦਾ ਤੇ ਕਈ ਵਾਰੀ ਆਪਣੇ ਕੰਮ ਤੇ ਹੁੰਦਾ ਤੇ ਕਈ ਵਾਰੀ ਕੈਂਡੀਡੇਟ ਤੇ ਵੀ, ਉਹ ਕਿੰਨੀ ਕੁ ਜ਼ੋਰ ਨਾਲ ਲੋਕਾਂ 'ਚ ਆਪਣੀ ਗੱਲ ਪਹੁੰਚਾ ਰਿਹਾ, ਉਹ ਕਿੰਨਾ ਕੁ ਲੋਕਾਂ ਨੂੰ ਮਿਲ ਰਿਹਾ, ਕਿੰਨਾ ਕੁ ਲੋਕਾਂ ਨੂੰ ਪ੍ਰਭਾਵਿਤ ਕਰ ਰਿਹਾ, ਤੇ ਇਹ ਸਾਰੀਆਂ ਗੱਲਾਂ ਇਸ ਗੱਲ ਤੇ ਡਿਪੈਂਡ ਕਰਦੀਆਂ ਨੇ। ਦੂਜੀ ਗੱਲ ਇਹ ਹੈ ਬਈ ਕੀ ਉੱਪਰ ਵਾਲਾ, ਮੇਰਾ ਮਤਲਬ ਮਾਲਕ, ਪਰਮਾਤਮਾ, ਖੁਦਾ, ਕੀ ਉਹਦੇ ਤੇ ਮਿਹਰਬਾਨ ਹੈ? ਜੇ ਉਹ ਮਿਹਰਬਾਨ ਹੈ, ਫਿਰ ਉਹਨੂੰ ਕੋਈ ਹਰਾ ਨਹੀਂ ਸਕਦਾ। ਜੇ ਉਹ ਮਿਹਰਬਾਨ ਨਹੀਂ ਹੈ, ਫਿਰ ਕੋਈ ਜਿਤਾ ਨਹੀਂ ਸਕਦਾ।
जब पार्टियां टिकट नहीं देती तो दूसरी पार्टियां संपर्क करती हैं, आपसे भी संपर्क किया गया दूसरी पार्टियों ने?
ਕਮਲਜੀਤ, ਸਵਾਲ ਤੁਹਾਡਾ ਬੜਾ ਕਮਾਲ ਦਾ ਸਵਾਲ ਹੈ। ਚਲੋ, ਕਿਉਂਕਿ ਅੱਜ ਦੇ ਮੌਸਮ ਦੇ ਵਿੱਚ ਇਹ ਸਵਾਲ ਹੈ ਵੀ ਜ਼ਰੂਰੀ, ਕਿਉਂਕਿ ਇਹ ਜਿਹੜਾ ਮਹੀਨਾ ਹੈ ਔਰ ਜਿਹੜਾ ਮੌਸਮ ਹੈ, ਇਹ ਪੱਤਝੜ ਦਾ ਮੌਸਮ ਹੈ। ਹਾਂਜੀ, ਬੜੀ ਹਵਾ, ਜ਼ਰਾ ਕੁ ਹਵਾ ਚੱਲਦੀ ਹੈ, ਪੱਤੇ ਝੜ ਜਾਂਦੇ ਨੇ। ਤੇ ਹੁਣ ਕਿਉਂਕਿ ਪਾਰਟੀਆਂ ਦੇ ਇਲੈਕਸ਼ਨ ਦੀ ਹਵਾ ਚੱਲਦੀ ਹੈ ਤੇ ਬੜਾ ਕੁਝ ਝੜ ਰਿਹਾ, ਪਰ ਮੈਂ ਸਮਝਦਾ ਬਈ ਜਿਹੜਾ ਟਾਹਣੀ ਤੋਂ ਜਿਹੜਾ ਪੱਤਾ ਗਿਰ ਗਿਆ, ਉਹ ਫਿਰ ਉਹਦਾ ਕੋਈ ਟਿਕਾਅ ਤਾਂ ਹੁੰਦਾ ਨਹੀਂ ਹੈ। ਜਿੱਧਰ ਨੂੰ ਹਵਾ ਚੱਲਦੀ ਹੈ, ਉਹ ਉੱਧਰ ਨੂੰ ਤੁਰ ਜਾਂਦਾ, ਜੇ ਦੂਜੇ ਪਾਸੋਂ ਆ ਗਈ ਹੈ, ਉਹ ਉੱਧਰ ਨੂੰ ਤੁਰ ਜਾਂਦਾ। ਤੇ ਮੈਂ ਸਮਝਦਾ ਬਈ ਜੇ ਕੋਈ ਆਫਰ ਆਉਂਦੀ ਵੀ ਹੈ ਤੇ ਮੈਂ ਉਹਨੂੰ ਸਵੀਕਾਰ ਨਹੀਂ ਕੀਤਾ ਤੇ ਨਾ ਮੈਂ ਕਰਨਾ ਹੈ। ਮੈਂ ਜਿੱਥੇ ਆਪਣੀ ਪਾਰਟੀ 'ਚ ਖੜ੍ਹਾ, ਮੈਂ ਖੁਸ਼ ਹਾਂ ਔਰ ਖੜ੍ਹਾ ਰਹੂੰਗਾ।
जिस तरीके से आपकी लोकसभा हलके से अमरजीत कौर को उम्मीदवार बनाया है, क्या आप उनका साथ देंगे, उनके लिए प्रचार करेंगे जाकर?
ਪਾਰਟੀ ਜੋ ਮੈਨੂੰ ਹੁਕਮ ਕਰੂਗੀ, ਮੈਂ ਉਹ ਕੰਮ ਕਰੂੰਗਾ। ਟਿਕਟ ਕੱਟੀ ਜਾਣੀ, ਕਿਉਂਕਿ ਦੁੱਖ ਇਸ ਕਰਕੇ ਨਹੀਂ ਹੁੰਦਾ ਵੀ ਟਿਕਟ ਕੱਟੀ ਗਈ ਹੈ। ਟਿਕਟ ਤਾਂ ਕਿਸੇ ਦੀ ਕੱਟ ਕੇ ਮੈਨੂੰ ਦਿੱਤੀ ਸੀ, ਮੇਰੀ ਕੱਟ ਕੇ ਕਿਸੇ ਹੋਰ ਨੂੰ ਦਿੱਤੀ, ਇਹ ਤਾਂ ਜ਼ਿੰਦਗੀ ਦਾ ਰੂਟੀਨ ਹੈ। ਦੁੱਖ ਇਸ ਗੱਲ ਦਾ ਹੁੰਦਾ ਵੀ 5 ਸਾਲ ਤੁਸੀਂ ਕੰਮ ਕਰਦੇ ਹੋ, ਲੋਕਾਂ ਨੂੰ ਆਪਣੇ ਨਾਲ ਜੋੜਦੇ ਹੋ, ਪਾਰਟੀ ਨਾਲ ਜੋੜਦੇ ਹੋ, ਉਹ ਲੋਕ ਵਿਚਾਰੇ ਇੰਨੇ ਦੁਖੀ ਹੋ ਜਾਂਦੇ ਨੇ ਬਾਅਦ 'ਚ ਵੀ ਹੁਣ ਕੋਈ ਨਵਾਂ ਬੰਦਾ ਆਊਗਾ, ਅਪਰੋਚੇਬਲ ਹੋਊਗਾ ਕਿ ਨਹੀਂ ਹੋਊਗਾ, ਅਸੀਂ ਕੀ ਕਰਾਂਗੇ, ਕਦੋਂ ਉਹਦੇ ਨਾਲ ਜਾਣ ਪਛਾਣ ਹੋਊਗੀ, ਕਦੋਂ ਸਾਡੇ ਕੰਮ ਹੋਣਗੇ, ਹਾਂਜੀ। ਤੇ ਇਸ ਕਰਕੇ ਉਹਨਾਂ ਦੇ ਜਿਹੜੇ ਟੈਲੀਫੋਨ ਨੇ ਬਾਰ-ਬਾਰ, ਉਹ ਫਿਰ ਮਨ ਨੂੰ ਦੁਖੀ ਕਰਦੇ ਨੇ। ਹੋਰ ਕੋਈ ਗੱਲ ਨਹੀਂ ਹੈ, ਕਿਸੇ ਦੀ ਕੱਟ ਕੇ ਮੈਨੂੰ ਮਿਲੀ ਸੀਗੀ, ਮੇਰੀ ਕੱਟ ਕੇ ਕਿਸੇ ਨੂੰ ਦੇ ਦਿੱਤੀ ਹੈ। ਚਲੋ, ਇਹ ਪਾਰਟੀ ਦਾ ਆਪਣਾ, ਮੈਂ ਸਮਝਦਾ ਨੀਤੀ ਹੈ ਪਾਰਟੀ ਦੀ, ਉਹ ਕੀ ਕਹਿੰਦੀ ਹੈ, ਕੀ ਕਰਦੀ ਹੈ। ਸਾਡੀ ਜਿਹੜੀ ਪਾਰਟੀ ਕਾਂਗਰਸ ਪਾਰਟੀ ਹੈ, ਇੰਡੀਅਨ ਨੈਸ਼ਨਲ ਕਾਂਗਰਸ ਪਾਰਟੀ, ਇਹ ਇੱਕ ਮੈਂ ਸਮਝਦਾ ਵੀ ਅਨੁਸ਼ਾਸਨ ਤੇ ਚੱਲਣ ਵਾਲੀ ਪਾਰਟੀ ਹੈ। ਤੇ ਅਸੀਂ ਲੋਕ ਜਿਹੜੇ ਆ ਵਰਕਰ, ਅਸੀਂ ਅਨੁਸ਼ਾਸਨ ਦੇ ਵਿੱਚ ਰਹਿ ਕੇ ਅਸੀਂ ਕੋਈ ਇਸ ਗੱਲ ਤੇ ਕਿੰਤੂ ਪਰੰਤੂ ਕਰਨਾ ਠੀਕ ਨਹੀਂ ਸਮਝਦੇ। ਜੋ ਪਾਰਟੀ ਦਾ ਹੁਕਮ ਹੈ, ਉਹ ਸਿਰ ਮੱਥੇ ਤੇ ਹੈ। ਉਹ ਸਿਆਣੇ ਕਹਿੰਦੇ ਨੇ ਬਈ, ਮਤਲਬ, सरे तस्लीम ख़म है जो मिज़ाजे यार में आए। ਜੋ ਮਤਲਬ ਪਾਰਟੀ ਨੇ ਹੁਕਮ ਕਰਤਾ, ਉਹ ਸਿਰ ਝੁਕਾ ਕੇ ਮੰਨ ਲਿਆ।
एक महिला को उम्मीदवार बनाना कितना सही है, जीत पाएगी?
ਜਿੱਤਣ ਦਾ ਜਾਂ ਹਾਰਨ ਦਾ ਜਿਹੜਾ ਤਾਅਲੁਕ ਹੈ, ਕਈ ਵਾਰੀ ਕਿਸਮਤ ਤੇ ਹੁੰਦਾ ਤੇ ਕਈ ਵਾਰੀ ਆਪਣੇ ਕੰਮ ਤੇ ਹੁੰਦਾ ਤੇ ਕਈ ਵਾਰੀ ਕੈਂਡੀਡੇਟ ਤੇ ਵੀ, ਉਹ ਕਿੰਨੀ ਕੁ ਜ਼ੋਰ ਨਾਲ ਲੋਕਾਂ 'ਚ ਆਪਣੀ ਗੱਲ ਪਹੁੰਚਾ ਰਿਹਾ, ਉਹ ਕਿੰਨਾ ਕੁ ਲੋਕਾਂ ਨੂੰ ਮਿਲ ਰਿਹਾ, ਕਿੰਨਾ ਕੁ ਲੋਕਾਂ ਨੂੰ ਪ੍ਰਭਾਵਿਤ ਕਰ ਰਿਹਾ, ਤੇ ਇਹ ਸਾਰੀਆਂ ਗੱਲਾਂ ਇਸ ਗੱਲ ਤੇ ਡਿਪੈਂਡ ਕਰਦੀਆਂ ਨੇ। ਦੂਜੀ ਗੱਲ ਇਹ ਹੈ ਬਈ ਕੀ ਉੱਪਰ ਵਾਲਾ, ਮੇਰਾ ਮਤਲਬ ਮਾਲਕ, ਪਰਮਾਤਮਾ, ਖੁਦਾ, ਕੀ ਉਹਦੇ ਤੇ ਮਿਹਰਬਾਨ ਹੈ? ਜੇ ਉਹ ਮਿਹਰਬਾਨ ਹੈ, ਫਿਰ ਉਹਨੂੰ ਕੋਈ ਹਰਾ ਨਹੀਂ ਸਕਦਾ। ਜੇ ਉਹ ਮਿਹਰਬਾਨ ਨਹੀਂ ਹੈ, ਫਿਰ ਕੋਈ ਜਿਤਾ ਨਹੀਂ ਸਕਦਾ।
जब पार्टियां टिकट नहीं देती तो दूसरी पार्टियां संपर्क करती हैं, आपसे भी संपर्क किया गया दूसरी पार्टियों ने?
ਕਮਲਜੀਤ, ਸਵਾਲ ਤੁਹਾਡਾ ਬੜਾ ਕਮਾਲ ਦਾ ਸਵਾਲ ਹੈ। ਚਲੋ, ਕਿਉਂਕਿ ਅੱਜ ਦੇ ਮੌਸਮ ਦੇ ਵਿੱਚ ਇਹ ਸਵਾਲ ਹੈ ਵੀ ਜ਼ਰੂਰੀ, ਕਿਉਂਕਿ ਇਹ ਜਿਹੜਾ ਮਹੀਨਾ ਹੈ ਔਰ ਜਿਹੜਾ ਮੌਸਮ ਹੈ, ਇਹ ਪਤਝੜ ਦਾ ਮੌਸਮ ਹੈ।
ਹਾਂਜੀ, ਬੜੀ ਹਵਾ, ਜਰਾ ਕੁ ਹਵਾ ਚੱਲਦੀ ਹੈ, ਪੱਤੇ ਝੜ ਜਾਂਦੇ ਨੇ। ਤੇ ਹੁਣ ਕਿਉਂਕਿ ਪਾਰਟੀਆਂ ਦੇ ਇਲੈਕਸ਼ਨ ਦੀ ਹਵਾ ਚੱਲਦੀ ਹੈ ਤੇ ਬੜਾ ਕੁਝ ਝੜ ਰਿਹਾ, ਪਰ ਮੈਂ ਸਮਝਦਾ ਬਈ ਜਿਹੜਾ ਟਾਹਣੀ ਤੋਂ ਜਿਹੜਾ ਪੱਤਾ ਗਿਰ ਗਿਆ, ਉਹ ਫਿਰ ਉਹਦਾ ਕੋਈ ਟਿਕਾ ਤਾਂ ਹੁੰਦਾ ਨਹੀਂ ਹੈ। ਜਿੱਧਰੋਂ ਹਵਾ ਚੱਲਦੀ ਹੈ, ਉਹ ਉੱਧਰ ਨੂੰ ਤੁਰ ਜਾਂਦਾ, ਜੇ ਦੂਜੇ ਪਾਸੋਂ ਆ ਗਈ ਹੈ, ਉਹ ਉੱਧਰ ਨੂੰ ਤੁਰ ਜਾਂਦਾ। ਤੇ ਮੈਂ ਸਮਝਦਾ ਬਈ ਜੇ ਕੋਈ ਆਫਰ ਆਉਂਦੀ ਵੀ ਹੈ ਤੇ ਮੈਂ ਉਹਨੂੰ ਸਵੀਕਾਰ ਨਹੀਂ ਕੀਤਾ ਤੇ ਨਾ ਮੈਂ ਕਰਨਾ ਹੈ। ਮੈਂ ਜਿੱਥੇ ਆਪਣੀ ਪਾਰਟੀ 'ਚ ਖੜ੍ਹਾ, ਮੈਂ ਖੁਸ਼ ਹਾਂ ਔਰ ਖੜ੍ਹਾ ਰਹੂੰਗਾ।
जिस तरीके से आपकी लोकसभा हलके से अमरजीत कौर को उम्मीदवार बनाया है, क्या आप उनका साथ देंगे, उनके लिए प्रचार करेंगे जाकर?
ਪਾਰਟੀ ਜੋ ਮੈਨੂੰ ਹੁਕਮ ਕਰੂਗੀ, ਮੈਂ ਉਹ ਕੰਮ ਕਰੂੰਗਾ।
Subscribe to One India channel and never miss an update.